ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਸੋਨੂੰ ਚੋਟੀਆਂ ਵਾਲੇ ਭਰਾ ਦੇ ਕੋਲੇ।
ਕਿਹੜੀ ਝੋਟੀ?
ਆ ਝੋਟੀ ਥੱਲੇ ਗਿਆਰਾਂ ਕਿਲੋ ਦੁੱਧ ਆ, ਹਫਤੇ ਦੇ ਅੰਦਰ ਬਾਹਰ ਦੀ ਸੂਈ, ਬੜਾ ਥਾਂਲੇਵਾ ਲੱਗਾ। ਤੇ ਮੁੱਲ ਸੁਣ ਕੇ ਨਾ ਤੁਸੀਂ ਸ਼ਾਰਟ 'ਚ ਵੀ ਨੋਟ ਕਰ ਲਓ, ਪਚਾਨਵੇਂ ਹਜ਼ਾਰ ਰੁਪਈਏ ਹੀ ਕਹਿਤਾ ਹਨਾ, ਮੇਲਾ ਲੁੱਟਣ ਵਾਲੀ ਗੱਲ ਹੀ ਕਰਤੀ, ਕਹਿੰਦਾ ਅੱਜ ਵੇਚ ਦੇਣੀ ਆ। ਲਓ ਵੀ ਸੱਜਣੋ, ਪਚਾਨਵੇਂ ਹਜ਼ਾਰ 'ਚ ਗਿਆਰਾਂ ਕਿਲੋ ਦੁੱਧ, ਮਗਰ ਕੱਟਾ, ਤਾਜੀ ਸੂਈ। ਆਹ ਝੋਟੀ ਦੂਜਾ ਸੂਆ, ਵੇਖਿਓ ਲੇਵਾ ਭਾਂਡਾ ਲੱਗਾ। ਵੀਡੀਓ 'ਚ ਤੋਰ ਤਾਰ ਕੇ ਵਿਖਾਤੀਆਂ ਸੱਜਣੋ, ਸਾਰੀਆਂ ਨੂੰ ਹੀ ਬੜੇ ਥਾਂ ਲੇਵੇ ਕੁਆਲਿਟੀ ਵਾਲੇ ਲੱਗੇ ਆ। ਤੇ ਸੱਜਣੋ, ਦੁੱਧ ਦੀ ਗੱਲ ਕਰੀਏ ਗਿਆਰਾਂ ਗਿਆਰਾਂ, ਬਾਰਾਂ ਬਾਰਾਂ, ਦਸ ਦਸ ਕਿਲੋ ਕੰਡਿਆਂ ਵਾਲਾ, ਹਾਜ਼ਰ ਨਾਜ਼ਰ, ਇੱਕ ਬਿਲਕੁਲ ਹੀ ਤਾਜੀ ਸੂਈ ਆ। ਸੋਨੂੰ ਕਿੰਨੇ ਨਾਗ ਆਪਣੇ ਕੋਲੇ ਸ਼ਾਰਟ ਚ ਦੱਸਦੇ, ਫਿਰ ਆਪੇ ਭੈਣ ਭਰਾ ਵੇਟ ਕਰ ਲੈਣਗੇ।
ਸੰਧੂ ਸਾਹਿਬ ਨੌ ਨੌ ਸੂਈਆਂ ਤਾਜ਼ੀਆਂ,
ਨੌ ਝੋਟੀਆਂ ਸੂਈਆਂ ਤਾਜ਼ੀਆਂ, ਦੂਜਾ ਦੂਜਾ ਸੂਆ, ਇੱਕ ਮੀਣੀ ਹਨਾ, ਅੱਠ ਗੋਲ ਸਿੰਘ ਦੀਆਂ, ਤੇ ਏਰੀਆ ਗੰਗਾ ਨਗਰ।
ਹਫ ਹਫਤੇ ਤੋਂ ਅੰਦਰ ਦੀਆਂ ਇੱਕ, ਹਾਂਜੀ, ਤੇ ਅੱਠ ਦੂਜੀਆਂ। ਹਾਂ, ਗੰਗਾ ਨਗਰ ਬਸ।
ਧੰਨਵਾਦ, ਸ਼ਾਰਟ ਵੀਡੀਓ।